ਚਾਹੁੰਦਾ ਹਮੇਸ਼ਾ ਤੁਹਾਡੇ ਚਿਹਰੇ ਦੇ ਉੱਤੇ, ਦੁੱਖ ਵਿੱਚ ਵੀ ਚਿਹਰੇ ਦੇ ਉੱਤੇ ਖੁਸ਼ਹਾਲੀ ਦੇਖਣਾ ਚਾਹੁੰਦਾ ਵਾ। ਹਾਲੇਲੂਇਆ।
ਹਾਲੇਲੂਇਆ।
ਜਿਹੜੇ ਪ੍ਰਭੂ ਨੂੰ ਮੰਨਣ ਵਾਲੇ ਨਾ ਅੱਜ ਤੱਕ, ਆ ਜਿਹੜੇ ਬੰਦੇ ਨੇ ਗੱਲਾਂ ਲਿਖੀਆਂ ਨਾ, ਇਹ ਬੰਦਾ ਜੇਲ੍ਹ 'ਚ ਚਲਾ ਗਿਆ, ਚੰਗਾ ਕੰਮ ਕਰਕੇ ਜੇਲ੍ਹ 'ਚ ਗਿਆ। ਇੱਕ ਕੁੜੀ ਨੂੰ ਆਜ਼ਾਦ ਕੀਤਾ ਦੁਸ਼ਟ ਆਤਮਾ ਤੋਂ, ਤੇ ਉਹ ਦੁਸ਼ਟ ਆਤਮਾ ਤੋਂ ਆਜ਼ਾਦ ਕਰਨ ਦੇ ਕਾਰਨ ਹੀ ਇਹਨੂੰ ਲੋਕਾਂ ਨੇ ਜੇਲ੍ਹ ਵਿੱਚ ਪਾ ਦਿੱਤਾ ਦੋਸ਼ ਲਾ ਕੇ। ਪਰ ਇਹ ਬੰਦਾ ਜਿਹਨੇ ਲਿਖਿਆ ਨਾ, ਇਹ ਬੰਦਾ ਜੇਲ੍ਹ 'ਚ ਜਾ ਕੇ ਤੇ ਅੱਧੀ ਰਾਤ ਨੂੰ ਕੀ ਕਰਨ ਡਿਆ? ਹੱਥ ਕੜੀਆਂ ਲੱਗੀਆਂ, ਪੈਰ ਇਹਦੇ ਕਾਠ ਦੇ ਵਿੱਚ ਠੋਕੇ ਹੋਏ ਸੀਗੇ। ਉਸ ਸਮੇਂ ਸਜ਼ਾ ਪਤਾ ਕਿੱਦਾਂ ਸੀਗੀ? ਲੱਕੜੀ ਦੇ ਦੋ ਪਾਰਟ ਲੈਂਦੇ ਸੀ, ਉਹਦੇ ਵਿੱਚ ਏਦਾਂ ਲੱਤਾਂ ਨੂੰ ਠੋਕ ਦਿੰਦੇ ਸੀਗੇ, ਏਦਾਂ ਦੋ, ਇੱਕ ਲੱਕੜੀ ਦਾ ਇੱਧਰ, ਇੱਕ ਇੱਧਰ, ਤੇ ਨਟ ਕੱਸ ਦਿੰਦੇ ਸੀਗੇ ਕਿ ਬੰਦਾ ਹਿੱਲ ਹੀ ਨਾ ਸਕੇ, ਤੇ ਹੱਥ ਕੜੀਆਂ ਲਾ ਦਿੰਦੇ ਸੀ, ਗਲ 'ਚ ਕੜੀਆਂ ਪਾ ਦਿੰਦੇ ਸੀਗੇ। ਇਹ ਦੋ ਜਣੇ ਜੇਲ੍ਹ ਦੇ ਵਿੱਚ ਹੋ ਗਏ। ਇਹ ਕੀ ਕਰਨ ਡਏ? ਅੱਧੀ ਰਾਤ ਨੂੰ, ਅੱਧੀ ਰਾਤ ਨੂੰ ਬੰਦਾ ਜੇਲ੍ਹ ਵਿੱਚੋਂ ਛੁੱਟਣ ਦਾ ਸੋਚਦਾ ਹੋਏਗਾ, ਯਾਰ ਮੈਂ ਕਿੱਦਾਂ ਛੁੱਟਾਂ ਜੇਲ੍ਹ ਵਿੱਚੋਂ, ਕਿੱਦਾਂ? ਘਰਦਿਆਂ ਨੂੰ ਵਖਤ ਪਾਇਆ ਹੋਊਗਾ, ਉਹ ਤੁਸੀਂ ਕਰੋ ਕੁਛ, ਕੱਢੋ ਮੈਨੂੰ ਬਾਹਰ, ਮੈਂ ਨਿਰਦੋਸ਼ ਆ। ਪਰ ਇਹ ਨਹੀਂ ਇਹ ਸੋਚਦਾ। ਇਹ ਪਤਾ ਕੀ ਕਰਦਾ? ਅੱਧੀ ਰਾਤ ਨੂੰ ਜੇਲ੍ਹ ਦੇ ਵਿੱਚ ਆਰਾਧਨਾ ਕਰਦਾ, ਪ੍ਰਭੂ ਦਾ ਧੰਨਵਾਦ ਕਰਦਾ, ਖੁਦਾਇਆ ਸ਼ੁਕਰ ਤੇਰਾ। ਕਾਹਦੇ ਵਾਸਤੇ ਜੇਲ੍ਹ 'ਚ ਪਹੁੰਚਾਇਆ? ਇਸ ਕਰਕੇ ਜਦੋਂ ਇਹ ਅੱਧੀ ਰਾਤ ਨੂੰ ਆਰਾਧਨਾ ਕਰਦਾ ਸੀ ਨਾ, ਇਹਦੀਆਂ ਹੱਥ ਕੜੀਆਂ ਟੁੱਟ ਗਈਆਂ, ਇਹਦੇ ਪੈਰਾਂ ਦੀਆਂ ਕੜੀਆਂ ਟੁੱਟ ਗਈਆਂ। ਪ੍ਰਭੂ ਦੇ ਸਵਰਗਦੂਤ ਆਇਆ ਤੇ ਜਿਹੜੇ ਦੂਸਰੇ ਕੈਦੀ ਸੀ, ਉਹ ਬੜੇ ਧਿਆਨ ਨਾਲ ਸੁਣ ਰਹੇ ਸੀ, ਯਾਰ ਅੱਧੀ ਰਾਤ ਨੂੰ ਗੀਤ ਗਾਉਣ ਡਿਆ ਵਾ, ਹੈਂ, ਇਹ ਅੱਧੀ ਰਾਤ ਨੂੰ ਗੀਤ ਗਾਉਣ ਡਿਆ ਜੇਲ੍ਹ ਦੇ ਵਿੱਚ। ਉਹ ਇਹਨੂੰ ਸੁਣ ਰਹੇ, ਉਹਨਾਂ ਨੂੰ ਆਨੰਦ ਆ ਰਿਹਾ ਸੀ। ਜਦੋਂ ਸੁਣ ਰਹੇ ਸੀ, ਉਹਨਾਂ ਦੀਆਂ ਵੀ ਹੱਥ ਕੜੀਆਂ ਟੁੱਟ ਕੇ ਥੱਲੇ ਡਿੱਗ ਪਈਆਂ। ਹਾਲੇਲੂਇਆ। ਉਹਨਾਂ ਦੇ ਸੁਣਨ ਦੇ ਨਾਲ ਹੀ ਹੱਥ ਕੜੀਆਂ ਡਿੱਗ ਪਈਆਂ। ਇਸ ਬੰਦੇ ਨੇ ਪਤਾ ਕੀ ਕੀਤਾ? ਜੇਲ੍ਹ ਦਾ ਜਿਹੜਾ ਦਰੋਗਾ ਸੀਗਾ, ਉਹਦੇ ਪੂਰੇ ਪਰਿਵਾਰ ਨੇ ਉਸ ਦਿਨ ਤੋਬਾ ਕੀਤੀ। ਜਿਹੜੇ ਨਾਲ ਦੇ ਕੈਦੀ ਸੀਗੇ, ਉਹਨਾਂ ਸਾਰਿਆਂ ਨੇ ਤੋਬਾ ਕੀਤੀ। ਉਹਨਾਂ ਨੇ ਕਿਹਾ, ਇਹ ਸੱਚਾ ਪਰਮੇਸ਼ਰ ਦਾ ਬੰਦਾ ਵਾ, ਜਿਹਦੇ ਹੱਥ ਕੜੀਆਂ ਟੁੱਟਣ ਦੇ ਨਾਲ ਨਾਲ ਸਾਡੀਆਂ ਵੀ ਬੰਧਨ ਟੁੱਟ ਚੁੱਕੇ। ਹਾਲੇਲੂਇਆ। ਜਦੋਂ ਤੁਸੀਂ ਇੱਥੇ ਹੁੰਦੇ ਨਾ, ਇੱਕ ਚੀਜ਼ ਸੋਚ ਲੈਣਾ, ਜਦੋਂ ਕਿਤੇ ਵੀ ਆਪਣੇ ਘਰ 'ਚ ਵੀ ਪ੍ਰਾਰਥਨਾ ਕਰਦੇ ਆ, ਧਿਆਨ ਲਾ ਕੇ ਪ੍ਰਭੂ ਦੇ ਵਚਨ ਨੂੰ ਸੁਣਨ ਦੀ ਕੋਸ਼ਿਸ਼ ਕਰੋ। ਪਰਮੇਸ਼ਰ ਤੁਹਾਡੀਆਂ ਜਿਹੜੀਆਂ ਇਹ ਕੜੀਆਂ ਨਾ, ਇਹ ਤੁਹਾਡੇ ਵਾਸਤੇ ਕੜੀਆਂ ਹੀ ਆ। ਇਹ ਤੁਹਾਡੇ ਵਾਸਤੇ ਦੁੱਖ ਜਿਹੜੇ ਮੁਸ਼ਕਲ ਹੀ ਜਿਹੜੇ ਆ, ਇਹੋ ਹੀ ਤੁਹਾਡੇ ਵਾਸਤੇ ਬੰਧਨ ਆ, ਜਿੱਦਾਂ ਬੱਝੇ ਹੋਏ। ਉਹ ਬੱਝੇ ਹੋਏ ਆਰਾਧਨਾ ਕਰਦੇ ਸੀਗੇ, ਪਰ ਉਹਨਾਂ ਦੇ ਚਿਹਰੇ ਉੱਤੇ ਉਦਾਸੀ ਨਹੀਂ ਸੀ, ਜਦ ਕਿ ਚਿਹਰੇ ਜੇਲ੍ਹ ਵਿੱਚ ਜਾ ਕੇ ਉਦਾਸੀ ਹੋਣੀ ਚਾਹੀਦੀ ਆ ਕਿ ਪ੍ਰਭੂ ਛੁੱਟਾਂ ਕਿੱਦਾਂ ਹੁਣ, ਨਿਕਲਾਂ ਕਿੱਦਾਂ ਬਾਹਰ। ਹਰ ਬੰਦਾ ਇਹੋ ਹੀ ਸੋਚਦਾ, ਮੁਸੀਬਤ ਵਿੱਚੋਂ ਨਿਕਲਾਂ ਕਿੱਦਾਂ ਬਾਹਰ। ਪਰ ਮੁਸੀਬਤ ਵਿੱਚ ਆ ਕੇ ਨਾ, ਦੁੱਖ ਦੇ ਵਿੱਚ ਆ ਕੇ ਇੱਕੋ ਚੀਜ਼ ਸੋਚਣੀ ਚਾਹੀਦੀ, ਪਰਮੇਸ਼ਰ ਤੈਨੂੰ ਕਿੱਦਾਂ ਖੁਸ਼ ਕਰ ਸਕਾਂ। ਜੇ ਤੂੰ ਮੈਨੂੰ ਇੱਥੇ ਰੱਖ ਕੇ ਖੁਸ਼ ਆ, ਤੇ ਫਿਰ ਮੈਨੂੰ ਇੱਥੇ ਹੀ ਕਰਨ ਦੀ ਆਰਾਧਨਾ ਦੇ ਤੇ ਮੇਰੇ ਚਿਹਰੇ ਦੇ ਉੱਤੇ ਖੁਸ਼ਹਾਲੀ ਲੈ ਕੇ ਆ। ਸ਼ੈਤਾਨ ਜਿਹੜਾ ਵਾ, ਉਹ ਪਤਾ ਕੀ ਕਰਦਾ? ਤੁਹਾਡੇ ਚਿਹਰੇ ਦੇ ਉੱਤੇ ਹਮੇਸ਼ਾ ਤੋਰੀ ਵਾਂਗੂ ਮੂੰਹ ਦੇਖਣਾ ਚਾਹੁੰਦਾ, ਲਟਕਿਆ ਹੋਇਆ ਹੋਏ, ਘਰ ਵਿੱਚ ਝਗੜਾ ਹੋਵੇ, ਕਲੇਸ਼ ਹੋਵੇ, ਇਦਾਂ ਦੇਖਣਾ ਚਾਹੁੰਦਾ। ਪ੍ਰਭੂ ਪਤਾ ਕਿੱਦਾਂ ਦੇਖਣਾ ਚਾਹੁੰਦਾ? ਬੰਦਾ ਮੇਰਾ ਜਿੱਥੇ ਵੀ ਰਹੇ ਨਾ, ਦੁੱਖ ਦੀ ਤੇ ਪਰਵਾਹ ਹੀ ਨਾ ਕਰੇ, ਇਹ ਖੁਸ਼ ਰਵੇ, ਤਾਂ ਕਿ ਇਹਦੇ ਚਿਹਰੇ ਦੇ ਉੱਤੋਂ ਮੇਰਾ ਨੂਰ ਜਿਹੜਾ, ਇਹਦੇ ਅੰਦਰੋਂ ਜਿਹੜਾ ਨੂਰ ਜਿਹੜਾ ਨਾ, ਜਿਹੜੇ ਜੀਵਨ ਦੀਆਂ ਧਾਰਾਂ, ਉਹ ਬਹਿ ਬਹਿ ਕੇ ਤੇ ਦੂਜਿਆਂ ਨੂੰ ਵੀ ਆਜ਼ਾਦ ਕਰ ਦੇਣ। ਹਾਲੇਲੂਇਆ।
ਹਾਲੇਲੂਇਆ।
ਉਹ ਕੈਦੀ ਦੇਖਦੇ ਸੀ, ਯਾਰ, ਇਹ ਕੈਦ ਵਿੱਚ ਵੀ ਹੋ ਕੇ ਫੇਰ ਵੀ ਗੀਤ ਗਾਉਣ ਡਿਆ, ਚੰਗਾ ਬੰਦਾ ਵਾ, ਕਿੱਦਾਂ ਦਾ ਬੰਦਾ। ਪਰ ਉਹਨਾਂ ਨੇ ਰੀਝ ਨਾਲ ਸੁਣਿਆ ਤੇ ਉਹਨਾਂ ਦੀਆਂ ਵੀ ਹੱਥਕੜੀਆਂ ਟੁੱਟ ਗਈਆਂ। ਹਾਲੇਲੂਇਆ।